ਖਹਿ ਖਹਿ ਮਰੇ ਅਪਰ ਰਿਸ ਵੱਡੇ, ਬਹੁਰ ਨ ਦੇਖੀਅਤ ਤਾਜੀਅਨ ਚੜੇ। ਜਾ ਪਰ ਸੁਸਤ ਤਰਸੂਲ ਪ੍ਰਹਾਰਾ। ਮੁਸ਼ਟ।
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 ਹਾਂ, ਮੁਸ਼ਟ। ਇੱਥੇ ਸੱਸਾ ਤਾਂ ਮੰਮਾ ਬਣਾ ਲਿਓ ਜੀ।
ਇਹ ਤੱਤੇ ਦੇ ਥਾਂ ਤੇ ਟੈਂਕ ਲਾਉਣਾ।
ਜਾਂ ਪਰ ਮੁਸ਼ਟ ਤਰਸੂਲ ਪ੍ਰਹਾਰਾ।
ਜਾਂ ਪਰ ਮੁਸ਼ਟ ਤਰਸੂਲ ਪ੍ਰਹਾਰਾ, ਤੱਤੇ ਦੇ ਥਾਂ ਤੇ ਟੈਂਕਾ ਲਾਉਣਾ ਪੈਣਾ।
ਅੱਛਾ, ਮੁਸ਼ਟ ਪਾਠ ਹੈ।
ਹਾਂਜੀ।
ਆ ਟੈਂਕੇ ਦੇ ਥਾਂ
ਟੈਂਕਾ ਲਾਉਣਾ ਜੀ ਤੱਤੇ।
ਟੈਂਕਾ ਲਾ ਦਿਓ ਜੀ ਤੱਤੇ ਦੇ ਥਾਂ।
ਜਾਂ ਪਰ ਮੁਸ਼ਟ ਤਰਸੂਲ ਪ੍ਰਹਾਰਾ, ਤਾ ਕਹੋ ਠੌਰ ਮਾਰ ਹੀ ਡਾਰਾ। ਐਸੋ ਭਇਓ ਵੀਰ ਕਮਸਾਨਾ, ਭਖ ਭਕਾਏ ਤਹਿ ਜਗੇ ਮਸਾਨਾ। ਦੋਹਰਾ। ਤੀਰ ਤਵਰ ਬਰਛੀ ਬਿਸੂ ਬਰਸੇ ਬਿਸਖ ਅਨੇਕ, ਸਭ ਸੂਰਾ ਜੂਝਤ ਭਏ, ਬਾਚਤ ਸਾਬਤ ਬਚਾ ਨ ਏਕ। ਚੌਪਈ। ਕਟ ਕਟ ਮਰੇ ਨਰੇਸ਼ ਦੁਖੰਡਾ, ਬਾਏ ਹਨੇ ਗਿਰ ਗਏ ਜਨ ਝੰਡਾ। ਸੂਲ ਸੰਭਾਰ ਰੁਦਰ ਜਬ ਪਰਿਓ, ਚਿੱਤਰ ਬਚਿੱਤਰ ਅਯੋਧਨ ਕਰਿਓ। ਭਾਜ ਭਾਜ ਤਬ ਚਲੇ ਨਰੇਸਾ, ਜਗ ਵਿਸਾਰ ਸੰਭਾਰਿਓ ਦੇਸ਼ਾ। ਜਬ ਰਣ ਰੁਦਰ ਰੁਦਰ ਹੁਐ ਧਾਏ। ਹੁਐ ਦਲੈਂਕੜੇ ਇੱਥੇ ਹਾਹੇ ਨੂੰ ਜੀ।
ਨਾ, ਹਾਹੇ ਨੂੰ ਔਂਕੜ ਹੀ ਚਾਹੀਦਾ। ਜਬ ਰਣ ਰੁਦਰ ਰੁਦਰ ਹੋਇ ਧਾਏ।
ਜਬ ਰਣ ਰੁਦਰ ਰੁਦਰ ਹੋਇ ਧਾਏ, ਭਾਜਤ ਭੂਪ ਨਾ ਬਾਚਨ ਪਾਏ। ਤਬ ਸਭ ਭਰੇ ਤੇਜ ਤਨ ਰਾਜਾ, ਬਾਜਨ ਲੱਗੇ ਅਨੰਤਨ ਬਾਜਾ। ਮਚਿਓ ਬਹੁਰ ਘੋਰ ਸੰਗਰਾਮਾ, ਜਮ ਕੋ ਭਰਾ ਛਿਨਕ ਮਹਿ ਧਾਮਾ। ਭੂਪਤ ਫਿਰੇ ਜੁੱਧ ਕੇ ਕਾਰਨ, ਲੈ ਲੈ ਬਾਣ ਪਾਣ ਹਥਿਆਰਨ।
ਹਥਿਆਰਨ ਤੱਤੇ ਨੂੰ ਬਿਹਾਰੀ ਹੈ।
ਅੱਛਾ ਜੀ, ਇੱਥੇ ਹਥਿਆਰ। ਲੈ ਲੈ ਬਾਣ ਪਾਣ ਹਥਿਆਰਨ, ਧਾਏ ਧਾਏ ਅਰ ਕਰਤ ਪ੍ਰਹਾਰਾ। ਜਨ ਕਰ ਚੋਟ ਪਰਤ ਕਰਿਆਰਾ। ਖੰਡ ਖੰਡ ਰਣ ਗਿਰੇ ਅਖੰਡਾ, ਕਾਂਪਿਓ ਖੰਡ ਨਵੇ ਬ੍ਰਹਮੰਡਾ। ਛਾੜ ਛਾੜ ਅਸ ਗਿਰੇ ਨਰੇਸਾ, ਮਚਿਓ ਜੁਧ ਸੁਯੰਬਰ ਜੈਸਾ। ਨਰਾਜ ਛੰਦ। ਅਰੁਜੇ ਕਿਕਾਣੀ, ਧਰੇ ਸ਼ਸਤਰ ਪਾਣੀ। ਪਰੀ ਮਾਰ ਬਾਣੀ, ਕੜਕੇ ਕਮਾਣੀ, ਝੜਕੇ ਕਿਰਪਾਣੀ। ਧਰੇ ਧੂਰ ਧਾਣੀ, ਚੜੇ ਬਾਨ ਪਾਣੀ, ਚੜੇ ਬਾਨ ਸਾਣੀ। ਰਟੇ ਏਕ ਪਾਣੀ। ਨਰਾਜ ਛੰਦ। ਚਵੀ ਚਾਵੰਡਾਣੀ, ਜੁਟੇ ਹਾਣ ਹਾਣੀ, ਹੱਸੀ ਦੇਵ ਰਾਣੀ, ਝਮੱਕੇ ਕਿਰਪਾਣੀ। ਬ੍ਰਿਧ ਨਰਾਜ ਛੰਦ। ਸੋ ਮਾਰ ਮਾਰ ਸੂਰਮਾ, ਪੁਕਾਰ ਮਾਰ ਕੈ ਚੱਲੇ। ਅਨੰਤ ਰੁਦਰ ਕੇ ਗਣੋ, ਬੇਅੰਤ ਬੇਅੰਤ ਬੀਰ ਹਾ ਦਲੇ। ਘਮੰਡ ਘੋਰ ਸਾਵਣੀ, ਅਘੋਰ ਜਿਉ ਘਟਾ ਉਠੀ। ਅਨੰਤ ਬੂੰਦ ਬਾਣ ਧਾਰ, ਸੁਧ ਕ੍ਰੁੱਧ ਕੈ ਬੁਠੀ। ਨਰਾਜ ਛੰਦ। ਬੇਅੰਤ ਸੂਰ ਧਾਵਹੀ, ਸੋ ਮਾਰ ਮਾਰ ਘਾਵਹੀ, ਅਘਾਏ ਘਾਏ ਉਠਹੀ।
ਮਾਰ ਮਾਰ ਉਘਾਵਹੀ।
ਉਘਾਵਹੀ।
ਰਾਰੇ ਨੂੰ ਔਂਕੜ ਹੈ ਤੁਹਾਡੇ?
ਨਹੀਂ ਜੀ।
ਹਾਂਜੀ, ਮਾਰ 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 ਜਿਹੜਾ ਨਾ ਗਾਂ ਉਗਾਵਹੀ ਪਾਠ ਕਾ ਊੜਾ ਨਾਲ ਲਾ ਲਓ, ਘੱਗੇ ਦੇ ਨਾਲ ਲੱਗਵਾ ਊੜੇ ਨੂੰ ਔਂਕੜ ਲੱਗਿਆ ਹੋਇਆ।
ਨਹੀਂ, ਨਵੀਆਂ 'ਚ ਨਹੀਂ ਲੱਗਿਆ ਜੀ, ਨਵੀਆਂ ਪੋਥੀਆਂ 'ਚ ਨਹੀਂ ਜੀ।
ਆ ਲਾ ਲਿਓ ਜੀ। ਅਘੋਰ।
ਸੋ ਮਾਰ ਮਾਰ ਉਗਾਵਹੀ, ਅਘਾਏ ਘਾਏ ਉਠਹੀ, ਅਨੇਕ ਬਾਣ ਬੁਠਹੀ। ਨਰਾਜ ਛੰਦ ਅਨੰਤਰ ਅਸਤਰ ਸੱਜ ਕੈ, ਅਨੰਤ ਅਸਤਰ ਸੱਜ ਕੈ, ਚੱਲੇ ਸੋ ਵੀਰ ਗੱਜ ਕੈ, ਨਿਰਭੈ ਹਥਿਆਰ ਝਾਰਹੀ, ਸੋ ਮਾਰ ਮਾਰ ਉਚਾਰਹੀ। ਘਮੰਡ ਘੋਰ ਜਿਉ ਘਟਾ, ਚੱਲੇ ਬਨਾਏ ਤਿਉ ਥਟਾ। ਸੋ ਸ਼ਸਤਰ ਸੂਰ ਸੋਭਹੀ, ਸੁਤਾ ਸੁਰਾਨ ਲੋਭਹੀ, ਸੋ ਵੀਰ ਬੀਨ ਕੈ ਬਰੈ, ਸੁਰੇਸ਼ ਲੋਗ ਵਿਚਰੈ, ਸੋ ਤਰਾਸ ਭੂਪ ਜੇ ਬਜੇ। ਸੋ
ਭੱਜੇ ਪਾਠ ਕਰ ਲਿਓ ਜੀ। ਸੋ ਤਰਾਸ ਭੂਪ ਜੇ ਭੱਜੇ।